ਯਾਰ ਮੇਰਾ ਤੇ ਸਿਰ ਪਾਟਣ ਡਿਆ ਪੀੜ ਨਾਲ, ਜਿੱਦਾਂ ਦਾ ਘੱਟ ਕਰਤਾ ਵਾ ਨਾ, ਮੈਨੂੰ ਤਾਂ ਉਦਾਂ ਖਰੇ ਕੁਛ ਹੋ ਜਾਣਾ ਵਾ। ਪਰ ਹੁਣ ਕਰਾਂ ਕੀ, ਹੁਣ ਤੇ ਕੰਮ ਹੀ ਸਿਖਰਾਂ ਤੇ ਆਇਆ ਵਾ। ਜੇ ਹੁਣ ਲਾਉਣ ਡਿਆ ਪਿਆ ਨਾ, ਫੇਰ ਤੇ ਨਾ ਪੈਲੀ ਉੱਕੀ ਨੀ ਗਾ ਲੈਣ ਦੇਣੀ, ਤੇ ਲੈਣੀ ਮੋਇਆ ਨੇ ਆ। ਉਹਨੂੰ ਕਹਿੰਦਾ ਪਾਣੀ ਤੇ ਲਿਆ ਘੁੱਟ। ਹਰਪਿੰਦਰ, ਉਹ ਪਾਣੀ ਲਿਆ ਘੁੱਟ।
ਆ ਗਈ ਆ ਗਈ ਆ।
ਚੱਲ ਇਹ ਆ ਵੀ ਤਬਾਰ ਜਿਹਾ ਬਣ ਗਿਆ ਹੁਣ ਸਾਰਿਆਂ ਦਾ।
ਬੜੇ ਥੱਕੇ ਜਿਹੇ ਆਏ, ਕੀ ਗੱਲ ਆ?
ਉਹ ਯਾਰ ਬੰਨਾ ਜਿਹਾ ਵੱਢਣ ਵਾਲਾ ਸੀ ਇੱਕ,
ਅੱਛਾ।
ਤੇ ਉਹ ਵੱਢ ਕੇ ਆਏ ਸੀ।
ਠੀਕ ਆ।
ਨਾਲੇ ਬੰਦਾ ਲਾਇਆ ਸੀ ਨਾਲ, ਨਹਾ ਧੋ ਕੇ ਤੇ ਹੁਣ ਬੈਠਾ ਸੀ।
ਅੱਛਾ, ਚੱਲ ਵਧੀਆ ਵਾ, ਹਿਸਾਬ ਦਾ ਕਰ ਲਿਆ ਕਰੋ ਜਰਾ ਕੁ, ਨਾਲ ਲਾ ਲੂ ਲਿਆ ਕਰੋ ਕਿਸੇ ਨੂੰ, ਗਰਮੀ ਬੜੀ ਆ।
ਲੱਗਾ ਸੀ ਬੰਦਾ ਤੇ ਆ ਘਾਹ ਝਾਟੀ ਉਹ ਪੈਂਦਾ ਵਾ, ਅੱਗੇ ਸਪਰੇਅ ਸਪਰੂਹ ਕੀਤੀ ਸੀ।
ਝੋਨੇ ਦੇ ਕੰਮ ਏਦਾਂ ਹੀ ਆਗੇ, ਕਦੀ ਕੋਹ ਹੋ ਗਿਆ ਕਦੀ ਕੋਹ, ਕਣਕ ਵਾਰੀ ਇਹ ਆ ਵੀ ਬੰਦਾ ਆਰਾਮ ਨਾਲ ਬੈਠਾ ਰਹਿੰਦਾ ਵਾ।
ਹਾਂ। ਉਹ ਆਹੋ ਇਹ ਤੇ ਹੈ ਹੀ ਆ।
ਤੇ ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਦੱਸੋ।
ਵੀ ਘਰ ਦੇ ਵਿੱਚ ਕੀ ਗੱਲਬਾਤ ਚੱਲਣ ਦੀ ਆ ਪੈਲੀ ਨੂੰ ਲੈ ਕੇ? ਮੈਨੂੰ ਤਾਂ ਹਾਲੇ ਤੱਕ ਨਾ ਕਿਸੇ ਨੇ ਦੱਸਿਆ ਹੀ ਨਾ ਤੁਸੀਂ ਨਾ ਲਿਆ ਮੇਰੇ ਕੋਲੋਂ।
ਉਹ ਗੱਲਬਾਤ ਕਾਹਦੀ ਚੱਲਣੀ ਆ, ਉਹ ਕਿੱਲਾ ਵਾ ਇੱਕ ਲੱਗਦਾ ਨਾਲ, ਉਹ ਚੱਲ ਚੱਲਿਆ ਬਾਹਰ।
ਹਾਂ। ਨਹੀਂ, ਇੰਨੀ ਕੁ ਗੱਲ ਤੇ ਉਹਦਾ ਮੰਮੀ ਨੇ ਮੇਰੇ ਨਾਲ ਕੀਤੀ ਸੀ, ਪਰ ਮੈਂ ਕਿਹਾ ਤੁਸੀਂ ਤਾਂ ਨਾਂ ਲਿਆ ਨਹੀਂ ਆ ਵੀ ਚਾਹੇ ਪੈਲੀ ਲੈਣੀ ਚਾਹੇ ਕਿੱਦਾਂ ਵਾ।
ਹੂੰ। ਉਹ ਨਾ ਮੈਂ ਕੀ ਲੈਣਾ ਵਾ, ਮੈਂ ਕਿਹਾ ਚੱਲ ਮੰਮੀ ਮੰਨਦੀ ਤੇ ਫੇਰ ਹੀ ਸਾਰਿਆਂ ਨੂੰ ਦੱਸਦਾ।
ਅੱਛਾ।
ਮੰਮੀ ਕਹਿੰਦੀ ਸੀ ਵੱਡੇ ਨੂੰ ਪੁੱਛਣਾ ਵਾ, ਉਹ ਚੱਲੇ ਆ ਸਾਰਾ ਟੱਬਰ ਹੀ ਬਾਹਰ, ਤੇ ਉਹੋ ਹੀ ਕਿੱਲਾ ਉਹਨਾਂ ਕੋਲ ਹੈਗਾ ਵਾ।
ਆਹੋ। ਠੀਕ ਆ। ਅੱਛਾ।
ਉਹ ਦਿੱਤੇ ਆ ਦੇਣ ਡੇ ਆ ਗਵਾਂਢੀਆਂ ਨੂੰ, ਤੇ ਗਵਾਂਢੀ ਲੈਣ ਨਹੀਂ ਡੇ।
ਹੂੰ।
ਉਹਨੇ ਫਿਰ ਮੇਰੇ ਨਾਲ ਗੱਲ ਕੀਤੀ ਵੀ ਤੁਹਾਡੇ ਲਾਗੇ ਲੱਗਦਾ ਵਾ, ਤੇ ਜੇ ਤੁਸੀਂ ਲੈਣਾ ਵਾ ਤੇ ਲੈ ਲਓ। ਤੇ ਪੈਲੀ ਉਹ ਲੱਗਦੀ ਆ ਬਿਲਕੁਲ ਸਾਡੇ ਨਾਲ, ਤੇ ਨਾਲੇ ਆਉਂਦਾ ਵਾ ਸੂਏ ਦਾ ਪਾਣੀ।
ਅੱਛਾ।
ਹੁਣ ਗਾੜੀ ਤੇ ਸਾਰਾ ਸਰਕਾਰੀ ਖਾਲ ਜਿਹੜਾ ਵਾ ਨਾ ਉਹ ਢਾਇਆ ਗਿਆ ਵਾ, ਲੋਕੀ ਤੈਨੂੰ ਪਤਾ ਮੰਨਦੇ ਹੁਣ ਕਿਸੇ ਦੀ।
ਹੂੰ।
ਤੇ ਜੇ ਮੈਂ ਉਹੋ ਜਿਹਾ ਕੋਈ ਆ ਗਿਆ ਨਾ ਤੇ ਪਾਣੀ ਨਹੀਂ ਲੱਗਿਆ ਕਰਨਾ, ਇੱਕੋ ਤੇ ਬੰਬੀ ਆ ਦਸਾਂ ਕਿੱਲਿਆਂ 'ਚ ਸਾਡੇ ਕੋਲ, ਤੇ ਸੂਏ ਦੇ ਪਾਣੀ ਨਾਲ ਹੀ ਪਲਦੀ ਆ ਫਸਲ। ਮੈਂ ਤਾਂ ਕਰਕੇ ਮਾਤਾ ਨੂੰ ਕਹਿਣ ਡਿਆ ਸੀ।
ਮੈਂ ਤੇ ਗੱਲ ਤੁਹਾਡੀ ਮੰਨਦੀ ਆ ਓਦਾਂ ਵੀ ਤੁਸੀਂ ਵੀ ਆਪਣੀ ਜਗ੍ਹਾ ਸਹੀ ਆ, ਗਲਤ ਨੀ ਗੇ ਹੈਗੇ। ਚਲੋ ਪੈਲੀ ਬਣਾਉਣੀ ਕੋਈ ਮਾੜੀ ਗੱਲ ਨਹੀਂ, ਚੰਗੀ ਆ, ਚੱਲ ਇਹ ਕਿ ਸਾਰੀ ਉਮਰ ਦਾ ਗਹਿਣਾ ਬਣ ਜਾਂਦਾ ਵਾ।
ਆਹੋ।
ਪਰ ਗੱਲ ਇਹ ਆ ਵੀ ਹੁਣ ਮੰਮੀ ਨੇ ਤਾਂ ਪਤਾ ਨਹੀਂ ਕਿ ਮੈਨੂੰ ਤੁਹਾਡੇ ਨਾਲ ਉਹਨਾਂ ਨੇ ਕੀ ਸਲਾਹ ਕੀਤੀ ਹੈ ਵੀ ਲੈਣੀ ਆ ਪੈਲੀ ਚਾਹੇ ਕਿੱਦਾਂ ਵਾ, ਪਰ ਮੇਰਾ ਨੀ ਗਾ ਮਨ ਮੰਨਦਾ ਹੈਗਾ ਪੈਲੀ ਲੈਣ ਨੂੰ, ਕੀ ਕਰਨੀ ਆ ਲੈ ਕੇ ਪੈਲੀ।
ਉਹ ਮਨ ਤੇ ਮੇਰਾ ਵੀ ਨੀ ਗਾ ਮੰਨਦਾ, ਪਰ ਇਹ ਆ ਵੀ ਕੱਲ ਨੂੰ ਜੇ ਇੱਧਰ ਹੀ ਦਸਾਂ ਕਿੱਲਿਆਂ 'ਚ ਫਸਲ ਨਾ ਹੋਈ ਪਾਣੀ ਖਣੋ ਤੇ ਫਿਰ ਕੀ ਕਰਾਂਗੇ, ਹੋਰ ਕਿਸੇ ਦੀ ਬੰਬੀ ਵੀ ਹੈਨੀ ਆ ਲਾਗੇ।
ਹੈ ਤਾਂ ਸਹੀ ਆ ਪਰ ਹੈ ਨਹੀਂ ਆ, ਮੈਂ ਆਖੰਦੀ ਸੀ ਵੀ ਚੱਲ ਥੋੜਾ ਬਹੁਤਾ ਘਰ ਵੱਲ ਧਿਆਨ ਦਿੰਦੇ। ਹੁਣ ਇਹ ਆ ਵੀ ਭਾਜੀ ਵੀ ਚਲੋ ਬਾਹਰ ਵਾ।
ਨਹੀਂ ਉਹ ਤੇ ਚੱਲ ਇਹ ਆ ਵੀ ਬਾਹਰ ਵਾਲਾ ਕਹੂਗਾ ਤੇ ਫਿਰ ਲੈ ਲਾਂਗੇ, ਨਹੀਂ ਤੇ ਰਹਿਣ ਦਾਂਗੇ।
ਆਹੋ।
ਮੈਂ ਤੇ ਗੱਲ ਕਰਾਤੀ ਸੀ ਮੰਮੀ ਨਾਲ।
ਕਿਉਂਕਿ ਹੁਣ ਇਹ ਵੀ ਪੰਜ ਰੁਪਈਆਂ ਦੀ ਚਾਹੀਦੀ ਆ, ਕਿਹੜਾ ਤਾਂ ਲੱਖ ਦੋ ਲੱਖ ਨਾਲ ਸਰ ਜਾਣਾ ਵਾ।
ਉਹ ਆਹੋ ਬਾਈ ਤੇਈ ਲੱਖ ਰੁਪਈਆ ਤਾਂ ਚਾਹੀਦਾ ਹੀ ਆ।
ਉਹੋ ਹੀ ਨਾ।
ਚੱਲ ਵੇਖ ਲੈਂਦੇ ਆ, ਜਾਂ ਅੱਧਾ ਕਿੱਲਾ ਲੈ ਲਾਂਗੇ ਫਿਰ।
ਤੇ ਇੰਨੇ ਪੈਸੇ ਜਿਹੜੇ ਆ ਕਿਤੇ ਐਵੇਂ ਪੂਰੇ ਹੋ ਜਾਣੇ ਆ, ਕਿਤੇ ਅੱਧੇ ਹੋ ਜਾਣੇ ਆ।
ਮੈਂ ਤੇ ਕਿਹਾ ਵੀ ਚੱਲ ਅੱਧਾ ਕਿੱਲਾ ਹੀ ਲੈ ਲੈਂਦੇ ਆ, ਜਿੱਧਰ ਖਾਲ ਲੱਗਦਾ ਵਾ।
ਮੈਂ ਤੇ ਇਹੋ ਤੁਹਾਨੂੰ ਕਹਿੰਦੀ ਆ ਵੀ ਮੁੜ ਕੇ ਜੂ ਐਵੇਂ ਤੰਗ ਹੋਣਾ ਵਾ ਚਾਹੇ ਕਿੱਦਾਂ ਵਾ, ਤੇ ਹੁਣ ਹੀ ਏਦਾਂ ਮਨਾ ਮੁਨਾ ਕਰ ਦੋ, ਕਹਿ ਦੋ ਮੰਮੀ ਨੂੰ ਵੀ।
ਉਹ ਨਹੀਂ ਨਹੀਂ, ਮੰਮੀ ਨੂੰ ਕਹਿ ਦੋ ਇੱਥੇ।
ਹੂੰ।
ਤੂੰ ਰਹਿਣ ਦੇ ਤੂੰ, ਜੇ ਮਿਲਦੀ ਆ ਤੇ ਲਾਗੇ ਤੇ ਹੈਗੀ ਆ, ਜਾਂ ਤੇ ਹੋਏ ਹਟਵੀਂ ਆ, ਕੋਈ ਬਾਹਰੋਂ ਆਣ ਕੇ ਵੀ ਲੈਣੀ ਆ ਉੱਥੇ ਕਿਸੇ ਨੇ।
ਵੇਖ ਲਓ ਫਿਰ ਮਰਜ਼ੀ ਆਪਣੀ ਮਰਜ਼ੀ, ਤੇ ਫਿਰ ਤੁਸੀਂ ਆਪਣੀ ਕਰਨੀ ਆ, ਨਾ ਦੀ ਸਲਾਹ ਲੈਨੇ ਆ ਪਹਿਲਾਂ ਤੇ ਨਾ ਹੋਰ।
ਉਹ ਕੋਈ ਗੱਲ ਨਹੀਂ, ਮੰਮੀ ਨੇ ਕਰ ਲਈ ਆ ਗੱਲ, ਉਹਨੇ ਕਰ ਲੈਣਾ। ਮੰਮੀ ਕੋਲ ਹੈਗੇ ਆ ਨਾਲੇ ਪੈਸੇ, ਫਸਲ ਦੇ ਪੈਸੇ ਸਾਰੇ ਇਹਦੇ ਕੋਲ ਹੀ ਆ।
ਤੇ ਹੈਗੇ ਤਾਂ ਸਹੀ ਆ, ਹੁਣ ਇੱਕ ਵਾਰ ਲਾ ਕੇ ਤੇ ਮੁੜ ਕੇ ਕਿੱਥੋਂ ਖਾਣਾ ਵਾ?
ਕੋਈ ਗੱਲ ਨਹੀਂ।
ਬਾਹਰ ਵਾਲੇ ਨੇ ਵੀ ਅਕਸਰ ਉਹਦੀ ਪੱਕੀ ਨੌਕਰੀ ਥੋੜਾ ਵਾ, ਹਾਲੇ ਤੇ ਉਹ ਵਿਚਾਰਾ ਚਲਾਈ ਜਾਂਦੇ ਆ। ਚੱਲ ਉਹ ਵੀ ਚੰਗੀ ਆ ਜਿਹੜੀ ਨਹੀਂ ਕੋਈ ਗੱਲਬਾਤ ਕਰਦੀ ਹੈਗੀ।
ਉਹ ਚੱਲ ਕੋਈ ਗੱਲ ਨਹੀਂ, ਦੋ ਸਾਲ ਵੱਧ ਲਾਊਗਾ ਉੱਥੇ, ਕਿਹਦੀ ਅੱਖ ਰੱਜ ਲਈ ਆ। ਮੈਂ ਵੀ ਤੇ ਡਿਆ ਹੀ ਆ ਇੱਥੇ ਕਰਨ।
ਮੇਰੀ ਗੱਲ ਸੁਣੋ, ਜਿਹੜੀਆਂ ਭਰਜਾਈਆਂ ਹੁੰਦੀਆਂ ਵਾ ਨਾ, ਕਈ ਕੁਛ ਮੁੜ ਕੇ ਕਰਦੀਆਂ ਵਾ। ਹਾਲੇ ਇਹ ਆ ਵੀ ਉਹ ਚੰਗੀ ਬੜੀ ਆ ਵਿਚਾਰੀ, ਪੂਰਾ ਸਾਡਾ ਸਾਥ ਦਿੰਦੀ ਆ। ਤੁਹਾਨੂੰ ਤਾਂ ਇਹੋ ਫਸਲ ਸਿਰੋਂ ਹੀ ਆ ਨਾ ਛੇ ਮਹੀਨੇ ਜਿਹੜੇ ਥੋੜੇ ਬਹੁਤੇ ਮਿਲਣੇ ਆ, ਹੋਰ ਤੇ ਨੀ ਨਾ ਕਿਸੇ ਪਾਸਿਓਂ ਆਸ। ਤੇ ਉਹ ਵੀ ਜੇ ਘਰ ਆ ਕੇ ਬਹਿ ਗਿਆ ਤੇ ਮੁੜ ਕੇ ਕਿੱਥੋਂ ਕਰਨਾ ਜੇ?
ਉਹ ਨਹੀਂ ਆਉਂਦਾ ਕਿਤੇ ਵੀ ਘਰ, ਉਹਨਾਂ ਮੇਰੀ ਗੱਲਬਾਤ ਹੋ ਗਈ ਆ। ਉਹ ਆਂਦਾ ਅਜੇ ਮੇਰਾ ਕੰਮ ਚੱਲਣ ਡਿਆ ਵਾ, ਕੁਝ ਹੀ ਭਾਵੇਂ ਤਿੰਨ ਸਾਲ ਲੱਗ ਜਾਣ ਹੋਰ।
ਚੱਲਣ ਹੀ ਦਿਆ ਵਾ ਨਾ, ਚੱਲਣ ਦਾ ਕੋਈ ਪੱਕਾ ਥੋੜਾ ਹੁੰਦਾ ਵਾ, ਕੀ ਪਤਾ ਨਾ ਕਿਹੜੇ ਵੇਲੇ ਕੰਪਨੀ ਚੋਂ ਕੱਢ ਕੇ ਉਹ ਮਾਰਨਾ ਵੀ ਜਾ।
ਉਹ ਤੂੰ ਨਾ ਹੁਣ ਮਾਤਾ ਨੂੰ ਏਦਾਂ ਕਹਿ ਦੀ ਵੀ ਰਹਿਣ ਦਿੰਨੇ ਆ ਪੈਲੀ, ਮਹਾ ਮੈਂ ਮਨਾਇਆ ਉਹਨਾਂ ਨੂੰ ਅੱਗੇ ਹੀ, ਐਵੇਂ ਹੀ।
ਮਰਜ਼ੀ ਤੇ ਇਹਨਾਂ ਨੇ ਆਪਣੀ ਕਰਨੀ ਹੁੰਦੀ ਹੈ। ਜੇ ਮਾਤਾ ਨੂੰ ਆ, ਉਹਨੇ ਵੀ ਬਸ ਐਵੇਂ ਮਾੜਾ ਜਿਹਾ ਪੁੱਛਣਾ ਹੀ ਹੁੰਦਾ ਵਾ, ਕੰਮ ਤਾਂ ਉਹਨਾਂ ਆਪਣੀ ਮਰਜ਼ੀ ਨਾਲ ਹੀ ਕਰਨਾ ਹੁੰਦਾ ਵਾ। ਇੱਕ ਦੀਦੀ ਆ ਵਿਚਾਰੀ, ਉਹ ਵੀ ਕੱਲ੍ਹ ਦੀ ਟੈਨਸ਼ਨ ਜਿਹਦੇ ਵਿੱਚ ਪਈ ਆ, ਹਾਲੇ ਮੇਰੇ ਕੋਲ ਉਹਦੇ ਵੱਲ ਨਹੀਂ ਜਾਇਆ ਗਿਆ। ਹੁਣ ਏਦਾਂ ਕਰਦੀ ਆ, ਪਹਿਲਾਂ ਰਸੋਈ ਦਾ ਥੋੜਾ ਜਿਹਾ ਕੰਮ ਕਰਕੇ ਨਾ ਉਹਨਾਂ ਵੀ ਥੋੜੀ ਜਿਹੀ ਗੱਲ ਕਰਕੇ ਆਉਣੀ ਆ। ਆਪ ਵਿਚਾਰੀ ਉਸੇ ਵੇਲੇ ਭੱਜੀ ਆਉਂਦੀ ਜਾਂ ਮਾੜੀ ਮੋਟੀ ਕੋਈ ਗੱਲਬਾਤ ਹੋਵੇ ਤੇ ਪਹਿਲਾਂ ਉਹ ਕਰ ਲਾਂ, ਫੇਰ ਜਾਂਦੀ ਆ। ਸਬਜ਼ੀ ਵੀ ਇੱਕ ਬਣਾਉਣ ਨੂੰ ਤਾਂ ਕੁਛ ਲੱਭਦਾ ਹੀ ਨਹੀਂ ਹੈ ਰੋਜ਼ ਦਿਹਾੜੀ ਤੇ, ਕੀ ਬੰਦਾ ਬਣਾਵੇ? ਏਦਾਂ ਕਰਨੀ, ਭਿੰਡੀਆਂ ਚਾਰ ਕੁ ਪਈਆਂ ਵਾ ਤੇ ਵਿੱਚ ਦੋ ਪਿਆਜ਼ ਪਾ ਕੇ ਨਾ ਉਹੀ ਬਣਾ ਲੈਂਦੀ ਆ। ਦੀਦੀ ਵੀ ਵਿਚਾਰੀ ਨਾ ਫਿਕਰ ਜਿਹਦੇ ਵਿੱਚ ਹੀ ਪਈ ਆ, ਉਹਨੂੰ ਵੀ ਇਹੋ ਟੈਨਸ਼ਨ ਵਾ ਵੀ ਜੇ ਹੁਣ ਤੇ ਹਾਲੇ ਕੰਮ ਚੱਲੀ ਜਾਣ ਡਿਆ ਚਾਹੇ ਕਿੱਦਾਂ ਵਾ, ਤੇ ਮੁੜ ਕੇ ਜਿਹੜਾ ਵਾ ਕਿੱਥੋਂ ਖਰਚਾ ਤੋਰਨਾ, ਘਰਾਂ ਦੇ ਖਰਚੇ ਕਿੰਨੇ ਗਾੜੀ। ਪਰ ਇਹ ਮਾਂ ਪੁੱਤ ਸਮਝਣ ਨਹੀਂ ਦਏ, ਮਰਜ਼ੀਆਂ ਤੇ ਆਪਣੀਆਂ ਕਰਦੇ ਆ ਤੇ ਮੁੜ ਕੇ ਫਿਰ ਪਛਤਾਉਂਦੇ ਆ ਵੀ ਨਹੀਂ। ਤੇ ਬਣਾ ਕੇ ਸਬਜ਼ੀ ਨਾ ਤੇ ਹੋ ਕੇ ਆਉਂਦੀ ਆ ਦੀਦੀ ਵੱਲੋਂ। ਸਬਜ਼ੀ ਤਾਂ ਬਣ।
ਨਹੀਂ ਗਈ ਹੋ ਕੇ ਆਉਂਦੀ ਆ ਦੀਦੀ ਵੱਲੋਂ ਪਹਿਲਾਂ, ਫਿਰ ਹੀ ਆ ਕੇ ਰੋਟੀ ਪਕਾਉਂਦੀ ਆ।
ਇਹਨਾਂ ਨੂੰ ਲੱਗਦਾ ਵੀ ਕੁਛ ਨੀ ਗਾ, ਸਾਰੀ ਵੱਲ ਨਿੰਬੂ ਤੇ ਚੜ ਗਈ। ਇਹਨੇ ਨਿੰਬੂ ਵੀ ਮਾਰ ਦੇਣਾ ਵਾ। ਜੇ ਮੈਂ ਵੱਢੀ ਤੇ ਮੰਮੀ ਨੇ ਫੇਰ ਗੁੱਸੇ ਹੋਣਾ ਵਾ। ਪਰ ਲੱਗਦਾ ਤੇ ਇਹਨੂੰ ਹੈ ਨਹੀਂ ਆ ਕੱਖ ਵੀ।
ਦੀਦੀ
ਹਾਂ ਰੁਪਿੰਦਰ।
ਕੀ ਕਰਨ ਦੇ ਆ ਇੱਥੇ?
ਕੁਛ ਨੀ, ਮੈਂ ਤੇ ਆਈ ਸੀ ਚਾਚੀ ਘਰੋਂ, ਠੀਕ ਨਹੀਂ ਸੀ, ਉਹਦਾ ਪਤਾ ਲੈ ਕੇ। ਆਹ ਵੇਖਣ ਡਈ ਵੀ ਇਹਨਾਂ ਨੂੰ ਲੱਗਦਾ ਹੀ ਕੱਖ ਨਹੀਂ ਤੇ ਇਹਨੇ ਨਿੰਬੂ ਵੀ ਮਾਰ ਦੇਣਾ।
ਅੱਛਾ।
ਵੇਖਾਂ ਕਿੱਦਾਂ ਨਿੰਬੂ ਦੀ ਚੜ ਗਈ ਸਾਰੇ ਤੇ ਵੀ।
ਆਹੋ ਨਹੀਂ ਇਹ ਤੇ ਹੈ ਹੀ ਆ।
ਆਹ ਮੈਂ ਆਖਣ ਡਈ ਨਹੀਂ ਤੇ ਵੱਢ ਹੀ ਦਿੰਦੇ ਤੇ ਵੱਢਣ ਵੀ ਨੀ ਨਾ ਦੇਣੀ ਮੰਮੀ ਨੇ।
ਚੱਲ ਇਹ ਛੱਡੋ, ਕੋਈ ਨਹੀਂ ਆ ਮੈਂ ਚੱਲ ਕੋਈ ਗੱਲ ਨਹੀਂ, ਜੇ ਤੇ ਆਖਣਗੇ ਵੱਢ ਦਿਓ, ਨਹੀਂ ਤੇ ਉੱਥੇ ਨਿੰਬੂ ਕਿਹੜੇ ਮੁੱਲ ਨਹੀਂ ਮਿਲਦੇ ਹੈਗੇ।
ਹਾਂ।
ਆਹੋ ਤੇ ਮੈਂ ਤਾਂ ਤੁਹਾਨੂੰ ਅੰਦਰ ਲੱਭਦੀ ਆਈ ਸੀ ਤੇ ਮੈਨੂੰ ਕੀ ਪਤਾ ਤੁਸੀਂ ਚਾਚੀ ਵੱਲ ਗਏ ਆ।
ਨਹੀਂ, ਮੈਂ ਉੱਠ ਕੇ ਫਿਰ ਉਧਰ ਨੂੰ ਚਲ ਗਈ।
ਅੱਛਾ ਅੱਛਾ।
ਕੀ ਕਰਦੀ ਆਈ ਤੂੰ?
ਕਰਨਾ ਕੀ ਕੁਛ ਨਹੀਂ, ਸਬਜ਼ੀ ਬਣਾ ਕੇ ਆਈ ਸੀ। ਤੇ ਕੀ ਗੱਲ ਵਾ, ਕੱਲ ਦੇ ਬੜੇ ਚੁੱਪ ਚੁੱਪ ਜੇ ਆ।
ਅੱਛਾ। ਗੱਲ ਰੁਪਿੰਦਰ ਤੈਨੂੰ ਪਤਾ ਹੀ ਆ ਜਿਹੜੀ ਹੈਗੀ ਹੈ।
ਹੂੰ।
ਗੱਲ ਕੀ ਹੋਣੀ ਆ ਰੁਪਿੰਦਰ, ਆਇਆ ਤੈਨੂੰ ਦੱਸਦੀ ਆ ਇੱਥੇ। ਗੱਲ ਰੁਪਿੰਦਰ ਤੈਨੂੰ ਪਤਾ ਹੀ ਆ ਜਿਹੜੀ ਪੈਲੀ ਦੀ ਚੱਲਣ ਡਈ ਹੈ।
ਦੀਦੀ ਪਤਾ ਤਾਂ ਹੈਗਾ ਵਾ, ਤੁਹਾਡੇ ਮਨ ਦੇ ਵਿੱਚ ਹੋਣਾ ਵਾ ਵੀ ਖਰੇ ਰੁਪਿੰਦਰ ਨੂੰ ਪਹਿਲਾਂ ਇਹ ਗੱਲ ਦਾ ਪਤਾ ਸੀ ਤੇ ਮੈਨੂੰ ਇਹ ਗੱਲ ਦਾ ਪਹਿਲਾਂ ਨਹੀਂ ਸੀਗਾ ਪਤਾ ਹੈਗਾ। ਮੈਨੂੰ ਇਹ ਗੱਲ ਦਾ ਪਤਾ ਲੱਗਾ ਜਦੋਂ ਮੈਂ ਤੁਹਾਨੂੰ ਸੌਦੇ ਵੱਲੋਂ ਨਹੀਂ ਕਿਹਾ ਤੇ ਤੁਸੀਂ ਮਤਲਬ ਤੁਹਾਡਾ ਮੂਡ ਥੋੜਾ ਜਿਹਾ ਖਰਾਬ ਸੀ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ। ਤੇ ਜਦੋਂ ਮੈਂ ਗਈ ਆ ਮੰਮੀ ਲਾਗੇ, ਉਦੋਂ ਤੇ ਉਹਨਾਂ ਨੇ ਗੱਲ ਕੀਤੀ ਹੈ ਪੈਲੀ ਵੱਲੋਂ ਕਿ ਏਦਾਂ ਪੈਲੀ ਦੀ ਗੱਲ ਚੱਲਣ ਦੀ ਆ। ਮੈਨੂੰ ਪਹਿਲਾਂ ਨਹੀਂ ਇਸ ਗੱਲ ਦਾ ਪਤਾ ਹੈਗਾ।
ਰੁਪਿੰਦਰ ਕੀ ਕਰਨੀ ਆ ਪੈਲੀ ਲੈ ਕੇ, ਇਹਨਾਂ ਦਾ ਤਾਂ ਓਦਾਂ ਹੀ ਦਿਮਾਗ ਖਰਾਬ ਹੋਇਆ ਵਾ ਦੋਵਾਂ ਦਾ।
ਦੀਦੀ ਮੈਂ ਤਾਂ ਸਹਿਮਤ ਮੈਂ ਵੀ ਨਹੀਂ ਗੀ ਹੈਗੀ ਇਹ ਗੱਲ ਦੇ ਨਾਲ, ਤੇ ਪਰ ਹੁਣ ਇਹਨਾਂ ਨੂੰ ਕੌਣ ਸਮਝਾਵੇ?
ਨਾਲੇ ਫੇਰ ਨਾ ਬੋਲਦੀ ਨੀ ਗੀ ਚੰਗਾ, ਕਦੀ ਨਿਆਣਿਆਂ ਦੇ ਮਿਹਣੇ ਦੇ, ਕਦੀ ਕੋਹ ਕਹਿ ਆ ਵੀ ਕੋਈ ਗੱਲਾਂ ਕਰਨ ਵਾਲੀਆਂ ਵਾ। ਆਂਢ ਗੁਆਂਢ ਮਿਹਣੇ ਦਵੇ ਤੇ ਉਹ ਤੇ ਚੱਲ ਵੀ ਜਾਂਦਾ ਤੇ ਤੇ ਘਰ ਨੀ ਬਖਸ਼ਣ ਡਈ ਦੱਸ। ਫੇਰ ਮਨ ਤੇ ਦੁਖੀ ਹੁੰਦਾ ਹੀ ਆ ਨਾ ਤੈਨੂੰ ਪਤਾ।
ਉਹੋ ਹੀ ਨਾ ਕੀ ਬੰਦਾ ਕਰੇ। ਚੱਲ ਕੋਈ ਨਹੀਂ ਦੀਦੀ, ਫਿਕਰ ਨਾ ਕਰਿਆ ਕਰੋ। ਮੈਂ ਵੀ ਤਾਂ ਹੀ ਤੁਹਾਡੇ ਵੱਲ ਆਈ ਹਾਂ, ਮੈਂ ਤਾਂ ਕੱਲ ਦਾ ਹੀ ਤੁਹਾਨੂੰ ਵੇਖਣ ਦੀ ਆ। ਐਵੇਂ ਕਦੀ ਚੁੱਪ ਕੀਤੇ ਜੇ, ਕਦੀ ਕਿਤੇ ਬਹਿ ਜਾਂਦੇ ਆ, ਕਦੀ ਕਿਤੇ ਬਹਿ ਜਾਂਦੇ ਆ, ਤੇ ਮੈਨੂੰ ਤਾਂ ਕੱਲ ਦੀ ਫਿਕਰ ਜਿਹੀ ਹੋਣ ਦੀ ਸੀ ਤੇ ਮੈਂ ਕਿਹਾ ਚੱਲ ਦੀਦੀ ਨੂੰ ਪੁੱਛਦੀ ਆ ਜਾ ਕੇ ਵੀ ਚੱਲ ਕੋਈ ਗੱਲ ਨਹੀਂ, ਮੈਂ ਵੀ ਦੀਦੀ ਤੁਹਾਡੇ ਵੱਲ ਹੀ ਆ।
ਮੈਂ ਵੀ ਕੋਈ ਰੁਪਿੰਦਰ ਮਾੜੀ ਗੱਲ ਨਹੀਂ ਕਹੀ ਉਹਨੂੰ।
ਹਾਂਜੀ।
ਮੈਂ ਉਹਨੂੰ ਇਹੋ ਆਖਿਆ ਮੈਂ ਵੀ ਚੱਲ ਜੇ ਪੈਲੀ ਤੂੰ ਹਨਾ ਛੱਡ ਹਾਂ, ਇੰਨੇ ਪੈਸੇ ਖਰਚਣੇ ਆ ਤੇ ਘਰ ਦਾ ਕੁਛ ਬਣਾ ਲਈਏ।
ਹੂੰ। ਆਹੋ।
ਵੀ ਅਜੇ ਤੈਨੂੰ ਪਤਾ ਇੱਥੇ ਵੀ ਪੈਸੇ ਲੱਗਣ ਵਾਲੇ, ਤੇ ਅੱਜ ਨਹੀਂ ਤੇ ਕੱਲ ਅੱਡ ਵੀ ਹੋਣਾ ਹਨਾ, ਤੇ ਵੱਖੋ ਵੱਖਰੇ ਵੀ ਚਾਹੀਦੇ।
ਉਹੋ ਹੀ ਨਾ
ਕਿੰਨਾ ਕੁ ਚਿਰ ਇਕੱਠਿਆਂ ਨੇ ਲੰਘਣੀ ਆ ਤੇ ਕਿੰਨਾ ਕੁ ਚਿਰ ਲੰਘਾਉਣੀ ਆ ਹਨਾ।
ਦੀਦੀ, ਭਾਵੇਂ ਜਿੱਦਾਂ ਮਰਜ਼ੀ ਰਿਸ਼ਤੇਦਾਰੀਆਂ, ਭਾਵੇਂ ਸਗੀਆਂ ਭੈਣਾਂ ਹੋਣ, ਭਾਵੇਂ ਚਾਚੇ ਤਾਏ ਦੀਆਂ, ਭਾਵੇਂ ਜਿੱਦਾਂ ਮਰਜ਼ੀ ਆ, ਅਕਸਰ ਸਹੁਰੇ ਜਾ ਕੇ ਸ਼ਰੀਕਾ ਥੋੜਾ ਬਹੁਤਾ ਬਣਦਾ ਹੀ ਬਣਦਾ ਵਾ।
ਆਹ ਬਣਦਾ ਹੀ ਬਣਦਾ।
ਤੇ ਪਰ ਹੁਣ ਮੰਮੀ ਨੇ
ਨਾ ਵੀ ਰੁਪਿੰਦਰ ਬਣੇ ਤੇ ਪਰ ਬਣਾਉਣੇ ਤੇ ਪੈਣੇ ਹੀ ਆ ਵੱਖੋ ਵੱਖਰੇ।
ਉਹੋ ਹੀ ਨਾ, ਕਰਨਾ ਤੇ ਪੈਣਾ ਹੀ ਆ, ਇੱਕ ਨਾ ਹੁਣ ਨਾ ਕਰਾਂਗੇ ਹੋਰ ਦਸ ਸਾਲਾਂ ਨੂੰ ਕਰਾਂਗੇ।
ਆਹ ਉਹ ਗੱਲ ਵੱਲ ਇਹ ਧਿਆਨ ਹੀ ਨਹੀਂ ਦਿੰਦੀ।
ਚੱਲ ਕੋਈ ਨੀ ਦੀਦੀ, ਮੈਂ ਵੀ ਤੁਹਾਡੇ ਨਾਲ ਇਹੋ ਹੀ ਗੱਲ ਕਰਨੀ ਆ ਵੀ ਜੇ ਹੁਣ ਪੈਲੀ ਵੱਲੋਂ ਹੀ ਆਖਣ ਦੇ ਆ ਨਾ ਵੀ ਚਾਹੇ ਕਿੱਦਾਂ, ਮੈਂ ਸੁਣੀ ਸੀ ਇੰਨੀ ਕੁ ਗੱਲ ਵੀ ਕਹਿੰਦੇ ਆ ਵੀ ਚਾਹੇ ਅੱਧਾ ਕਿੱਲਾ ਲਵਲੀ ਨੂੰ ਲੈ ਦਿੰਨੀ ਆ, ਚੱਲ ਉਹਦੇ ਤੁਹਾਡੇ ਵੱਲੋਂ ਰਹਿਣ ਦਿੰਨੀ ਆ, ਤੇ ਮੈਂ ਦੀਦੀ ਇਹ ਗੱਲ ਨਾਲ ਸਹਿਮਤ ਨਹੀਂ ਆ। ਜੇ ਤੇ ਇਹਨਾਂ ਨੇ ਪੈਲੀ ਲੈਣੀ ਆ ਤੇ ਦੋਵਾਂ ਇਕੱਠਿਆਂ ਦੀ ਬਣੂਗੀ, ਤੇ ਨਹੀਂ ਤੇ ਕਿਸੇ ਦੀ ਵੀ ਨਹੀਂ ਬਣਨੀ ਹੈਗੀ।
ਵੇਖ ਰੁਪਿੰਦਰ, ਇਹਨੇ ਤੇ ਮੂੰਹ ਭਰ ਕੇ ਇੰਨੀ ਗੱਲ ਕਹਿਤੀ, ਉਹ ਵੀ ਹੁਣ ਵਿਚਾਰਾ ਕਦੋਂ ਦਾ ਬਾਹਰ ਗਿਆ ਵਾ ਤੇ ਅਕਸਰ ਜੋ ਪੈਸਾ ਧੇਲਾ ਇਹਨਾਂ ਨੂੰ ਘਲਾਉਂਦਾ ਰਿਹਾ, ਮੈਂ ਤਾਂ ਨਹੀਂ ਨਾ ਕਦੀ ਕਿਹਾ।
ਆਹ ਉਹੋ ਹੀ ਨਾ।
ਆ ਹੁਣ ਉਹਨੇ ਦੋ ਕੁ ਪੇਮੈਂਟਾਂ ਮੇਰੇ ਖਾਤੇ 'ਚ ਪਾਤੀਆਂ ਵਾ ਤੇ ਹੁਣ ਬਸ ਉਸੇ ਵੇਲੇ ਹੀ ਇਹਨੂੰ ਹੋ ਗਿਆ।
ਤੇ ਦੀਦੀ ਫਿਰ ਕੀ ਪਾਤੀਆਂ ਵਾ ਤੇ ਤੇ ਤੁਸੀਂ ਵੀ ਦੱਸੋ ਤੇ ਕਿਹੜਾ ਵਾਧੂ ਖਰਚਾ ਕਰਨ ਦੇ, ਘਰੇ ਘਰੋਂ ਹੀ ਦਏ ਆ ਵਰਤਨ, ਘਰ ਹੀ ਜਾਂਦੇ ਪੈਸੇ ਉਹ।
ਮੈਂ ਕਿੱਥੇ ਨਹੀਂ ਇਹਨਾਂ ਨੂੰ ਪੈਸਾ ਦਿੱਤਾ ਤੇਰੇ ਸਾਹਮਣੇ, ਜਦੋਂ ਮੰਗਦੇ ਉਦੋਂ ਮੈਂ ਦੇ ਦਿੰਨੀ ਆ ਕਿ ਚੱਲ ਕੋਈ ਗੱਲ ਨਹੀਂ। ਪਰ ਇਹ ਫਿਰ ਕਹਿੰਦੀ ਕਿ ਮੈਂ ਲਵਲੀ ਨੂੰ ਇਕੱਲੇ ਨੂੰ ਲੈ ਦਿੰਨੀ ਆ, ਮੈਂ ਏਦਾਂ ਕਰ ਦਿੰਨੀ, ਫਿਰ ਗੁੱਸਾ ਤੇ ਆਉਂਦਾ ਹੀ ਆ ਨਾ ਫਿਰ।
ਉਹ ਤੇ ਦੀਦੀ ਮੈਂ ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰਿਓ ਮਨ ਦੇ ਵਿੱਚ, ਮੈਂ ਤਾਂ ਹੀ ਤੁਹਾਡੇ ਵੱਲ ਆਈ ਆ ਤੇ ਦੀਦੀ ਦੇ ਮਨ ਵਿੱਚ ਇਹ ਗੱਲ ਹੋਣੀ ਆ। ਤੇ ਕੋਈ ਨਹੀਂ, ਬਾਕੀ ਮੈਂ ਤੁਹਾਡੇ ਨਾਲ ਵਾ, ਜੇ ਤੇ ਤੁਸੀਂ ਕਹੋਗੇ ਪੈਲੀ ਲੈਣੀ ਆ ਤੇ ਮੈਂ ਵੀ ਤੁਹਾਡੀ ਸਲਾਹ ਨਾਲ ਸਲਾਹ ਮਾ- ਮਿਲਾਉਂਗੀ, ਤੇ ਜੇ ਨਹੀਂ ਤਾਂ ਕੋਈ ਗੱਲ ਨਹੀਂ, ਮੈਂ ਵੀ ਨਾ ਹੀ ਕਰੂੰ, ਮੈਂ ਹਾਂ ਨਹੀਂ ਕਰਦੀ ਹੈਗੀ।
ਰੁਪਿੰਦਰ ਉਹਨੇ ਕਿੱਥੇ ਮੰਨਣੀ ਸਾਡੀ ਦੋਵਾਂ ਦੀ ਮੰਨਣੀ ਆ ਉਹਨੇ? ਤੇਰੀ ਮੰਨਣੀ ਉਹਨੇ ਕਿ ਮੇਰੀ ਮੰਨਣੀ?
ਚੱਲ ਦੀਦੀ ਫਿਰ ਮੁੜ ਕੇ ਪਛਤਾਉਂਦੀ ਫਿਰੂ, ਫਿਰ ਅਸੀਂ ਕੀ ਕਰਨਾ ਵਾ।
ਆਹ ਮੰਨਣੀ ਤੇ ਉਹਨੇ ਹੈ ਹੀ ਨਹੀਂ।
ਆਹੋ ਵੀ ਮੁੜ ਕੇ ਹੁਣ ਜਿਹੜਾ ਵੀਹ ਪੰਜੀ ਲੱਖ ਰੁਪਈਆ ਆਪੇ ਫਿਰ ਪੂਰਾ ਕਰਦੇ ਫਿਰਨਗੇ।
ਨਾਲੇ ਭਾਜੀ ਤੇਰੇ ਨੂੰ ਵੀ ਫੋਨ ਲਾ ਕੇ ਪੁੱਛ ਲਿਆ, ਉਹਨੇ ਵੀ ਮਨਾ ਕਰ ਦਿੱਤਾ ਕਿ ਚੱਲ ਘਰ ਘੁਰ ਬਣਾ ਲਈਏ ਤੇ ਰਹਿਣ ਦਈਏ ਪੈਲੀ।
ਨਾ
ਬਾਹਰੋਂ ਕਾਹਦੀ ਆਵਾਜ਼ ਆਉਣ ਡਈ ਆ? ਕੌਣ ਗੱਲਾਂ ਕਰਨ ਡਿਆ ਵਾ?
ਰੁਪਿੰਦਰ ਗੱਲ ਤੇ ਇਹੋ ਹੀ ਤੇ ਇਹਨੇ ਓਦਾਂ ਹੀ ਵੱਡੀ ਕਰ ਲਈ ਇਹ ਗੱਲ।
ਵੇਖਾਂ ਕਿੱਡੀ ਸਕੀਮ ਲਾਉਣ ਡਈਆਂ ਵਾਂ।
ਚੱਲ ਕੋਈ ਗੱਲ ਨੀ ਦੀਦੀ, ਘਰ ਜਾ ਕੇ ਕਰਦੇ ਆ ਗੱਲ।
ਜਾਨੀ ਆ, ਇਹਨਾਂ ਦੀ ਖਾਤਰਦਾਰੀ ਮੈਂ ਕਰਦੀ ਆ।
ਬਾਕੀ ਰੁਪਿੰਦਰ ਇਹ ਸੀਗਾ ਵੀ ਜੇ ਉਹਨੂੰ ਪੁੱਛ ਲਿਆ ਤੇ ਮੈਨੂੰ ਨਾ ਆਵਾਜ਼ ਮਾਰ।
ਨਹੀਂ ਇੱਥੇ ਗਲੀ 'ਚ ਮੇਲਾ ਲਾ ਕੇ ਬੈਠੀਆਂ ਜੇ, ਘਰ ਥਾਂ ਹੈ ਨਹੀਂ ਗੱਲਾਂ ਕਰਨ ਨੂੰ, ਨਾਲੇ ਹਾਂ ਗੱਲਾਂ ਕੀ ਕਰਨ ਡਈਆਂ ਜੇ? ਜੇ ਜ਼ਮੀਨ ਜਾਇਦਾਦ ਬਣੂਗੀ ਨਾ ਤੇ ਤੁਹਾਡੀ ਬਣਨੀ ਆ, ਮੈਂ ਹਿੱਕ ਤੇ ਰੱਖ ਕੇ ਨਹੀਂ ਲੈ ਜਾਣੀ, ਤੁਸੀਂ ਸਾਂਭਣੀ ਆ। ਪਹਿਲਾਂ ਆਂਦੀਆਂ ਸੀ ਦੋਵੇਂ ਜਾਣੀਆਂ ਵੀ ਉਹ ਕੰਮ ਨਹੀਂ ਕਰਦਾ, ਹਾਏ ਉਹ ਕੰਮ ਨਹੀਂ ਕਰਦਾ, ਜੇ ਉਹ ਆਪਣਾ ਕੰਮ ਲੈ ਕੇ ਤੁਰਿਆ ਵਾ, ਆਂਦਾ ਮੈਨੂੰ ਜ਼ਮੀਨ ਲੈ ਦੋ, ਹੁਣ ਤੁਹਾਨੂੰ ਕਾਹਦੀ ਤਕਲੀਫ ਆ ਦੱਸੋ ਨਾ ਮੈਨੂੰ।
ਸਾਨੂੰ ਤਕਲੀਫ ਕਾਹਦੀ ਹੋਣੀ ਆ ਮੰਮੀ? ਬਣਾਉਣ ਤੁਸੀਂ ਸਾਡੇ ਵਾਸਤੇ ਡਏ ਹੀ ਹੋ ਨਾ, ਤੇ ਜਦੋਂ ਅਸੀਂ ਕਹਿਣ ਡਏ ਵੀ ਅਸੀਂ ਨਹੀਂ ਲੈਣੀ ਤੇ ਤੁਸੀਂ ਰਹਿਣ ਦਿਓ।
ਮੈਂ ਤਾਂ ਨਹੀਂ ਰਹਿਣ ਦੇਣੀ, ਮੈਂ ਲਵਲੀ ਦੀ ਗੱਲ ਕਿੱਦਾਂ ਮੋੜਾਂ? ਸਾਰਾ ਦਿਨ ਬੰਬੀ ਤੇ ਕੰਮ ਕਰਦਾ ਰਹਿੰਦਾ ਵਾ, ਹੁਣ ਮੁਖਤਾਰੀ ਤੁਹਾਡੀ ਦੋਵਾਂ ਜਾਣੀਆਂ ਦੀ ਹੋ ਗਈ, ਤੁਸੀਂ ਕਹਿ ਤਾ ਵੀ ਅਸੀਂ ਲੈਣੀ ਨਹੀਂ ਤੇ ਮੈਂ ਓਦਾਂ ਹੀ ਮੰਨ ਜਾ।
ਆਹੋ ਲਵਲੀ ਦੀ ਗੱਲ ਨਾ ਮੋੜਿਓ ਤੇ ਹੋਰ ਬਾਕੀਆਂ ਦੀ ਕੋਈ ਗੱਲ ਨਹੀਂ ਹੈ ਨਾ ਸਾਰੇ ਟੱਬਰ ਦੀ।
ਆਹ ਸੜਕ ਤੇ ਜਾ ਕੇ ਮੇਲਾ ਲਾਓ, ਲੋਕਾਂ ਨੂੰ ਦੱਸੋ ਵੀ ਅਸੀਂ ਆਹ ਕੰਮ ਕਰਨ ਲੱਗੇ ਆ।
ਅਸੀਂ ਤੇ ਓਦਾਂ ਹੌਲੀ ਹੌਲੀ ਗੱਲਾਂ ਕਰਨੀਆਂ, ਮੇਲਾ ਤੇ ਆ ਕੇ ਤੁਸੀਂ ਲਾ ਲਿਆ ਸੁਣਾਉਣ ਤੇ ਤੁਸੀਂ ਡੇ ਸੀ ਲੋਕਾਂ ਨੂੰ।
ਅੰਦਰ ਹੈ ਨਹੀਂ ਥਾਂ ਗੱਲਾਂ ਕਰਨ ਨੂੰ, ਆਹ ਮੇਰੀਆਂ ਸੁਣਦੀਆਂ ਵਾ, ਤੁਹਾਡੀਆਂ ਨੀ ਲੋਕ ਸੁਣਦੇ।
ਅਸੀਂ ਤੁਹਾਡੇ ਵਾਂਗੂ ਨਹੀਂ ਨਾ ਰੌਲਾ ਪਾਉਣ ਡੇ, ਅਸੀਂ ਤੇ ਹੌਸਲੇ ਨਾਲ ਗੱਲ ਕਰਨ ਡੇ ਸੀ।
ਆਹੋ ਉੱਚੀ ਉੱਚੀ ਕਰ ਫਿਰ ਕੇ ਜੇ ਹੌਲੀ ਕਰਨ ਡਈ ਆ ਤੇ।
ਚੱਲ ਮੰਮੀ ਚੁੱਪ ਕਰੋ, ਘਰ ਜਾ ਕੇ ਗੱਲ ਕਰ ਲੈਨੇ ਜਿਹੜੀ ਵੀ ਹੈਗੀ ਆ, ਐਵੇਂ ਚੰਗੇ ਨੀ ਲੱਗੀਦਾ, ਆਂਢ ਗੁਆਂਢ ਲਾਗੇ ਵੇਂਦਾ ਵਾ।
ਕੋਈ ਨੀ ਜੇ ਉੱਚੀ ਕਰਨ ਦਾ ਟਾਈਮ ਆਊਗਾ ਫਿਰ ਉੱਚੀ ਵੀ ਕਰ ਲੂੰਗੀ।
ਉੱਥੇ ਬਹਿ ਕੇ
ਇਹਦੀ ਤੇ ਜ਼ਬਾਨ ਓਦਾਂ ਹੀ ਐਡੀ ਲੰਮੀ ਆ। ਮੈਂ ਲਵਲੀ ਨੂੰ ਕਹਿਣਾ ਵੀ ਤੂੰ ਲੱਲਾ, ਤੇ ਜੇ ਨਹੀਂ ਨਾ ਇਹਨੂੰ ਚਾਹੀਦੀ ਤੇ ਰਹਿਣ ਦੇ, ਫੇਰ ਵੀ ਤੜਫਣਾ ਜੇ ਉਹਨੇ ਇਕੱਲੇ ਨੇ ਲੈ ਲਈ ਤੇ।
ਜਾਓ ਲੈ ਦੋ ਲਵਲੀ ਨੂੰ, ਲੈ ਕੇ ਦੇਣੀ ਆ ਤੇ ਲੈ ਦੋ ਉਹਨੂੰ, ਜਾਓ ਲਵਲੀ ਨੂੰ ਲੈ ਦੇਣੀ ਲੈ ਦੇਣੀ, ਜਾਂ ਲੈ ਲੈ ਹੀ ਦਓ ਉਹਨੂੰ ਫਿਰ, ਫਿਰ
ਮੰਮੀ ਮੇਰੀ ਸੁਣੋ ਗੱਲ,
ਕੋਈ ਨੀ ਤੈਨੂੰ ਲੈ ਕੇ ਦੱਸੂਗੀ।
ਸਾਨੂੰ ਗੱਲ ਹੀ ਪੁੱਛਦੇ ਰਹਿੰਦੇ, ਲੈ ਕੇ ਦੇ ਦੋ ਫਿਰ ਉਹਨੂੰ।
ਮੈਂ ਕਿਹਾ ਮੈਂ ਲੈ ਕੇ ਦੱਸੂਗੀ ਤੈਨੂੰ।
ਚੱਲ ਮੰਮੀ ਮੇਰੀ ਗੱਲ ਸੁਣੋ, ਐਵੇਂ ਨਹੀਂ ਏਦਾਂ ਕਰੀਦਾ ਹੋਈਦਾ।
ਨਹੀਂ ਤੂੰ ਸਿਆਣੀ ਬਣ ਜਾ, ਉਹਦਾ ਬੰਦਾ ਤੇ ਬਾਹਰ ਵਾ, ਉਹਨੂੰ ਤਾਂ ਬਾਹਰੋਂ ਕਮਾਈ ਆਉਂਦੀ ਆ, ਤੈਨੂੰ ਕਾਹਦੀ ਆਉਂਦੀ ਆ? ਤੈਨੂੰ ਨੀ ਪਤਾ ਲੱਗਦਾ ਵੀ ਜਿਹੜਾ ਅੱਧਾ ਕਿੱਲਾ ਲਵਾਂਗੇ ਸਾਡੇ ਨਾਲ ਰਲ ਜੂਗਾ?
ਮੰਮੀ ਜੀ ਹੈ ਤੇ ਸਹੀ ਆ, ਪਰ ਹੁਣ ਉਹ ਵੀ ਘਰ ਵਿੱਚ ਕਦੋਂ ਦੇ ਦਏ ਆ, ਉਹ ਸਾਰਾ ਖਰਚਾ ਉਹਨਾਂ ਦਾ ਘਰ ਹੀ ਆਉਂਦਿਆ, ਘਰੋਂ ਹੀ ਵਰਤਣ ਦੇ ਆ।
ਤੇ ਜਿੱਦਾਂ ਉਹ ਕਹੂਗੀ ਉਦਾਂ ਤੂੰ ਮੰਨੀ ਜਾਵੇਂਗੀ? ਆਪਣੇ ਦਿਮਾਗ ਕੋ ਕੰਮ ਲੈ, ਆਪਣੇ ਘਰ ਵਾਲੇ ਦਾ ਸਾਥ ਦੇ, ਤੂੰ ਉਹਦਾ ਦੇਣ ਡਈ ਆ। ਉਹ ਵੀ ਬਾਹਰ ਆਣ ਕੇ ਗੱਲਾਂ ਕਰਨ ਡਈਆਂ ਜੇ ਵੀ ਘਰ ਉਹ ਨਾ ਸੁਣ ਲੇ।
ਮੰਮੀ ਜੀ ਗੱਲ ਉਹ ਨਹੀਂ ਹੈਗੀ, ਉਹ ਤਾਂ ਉਦਾਂ ਹੀ ਵਿਹਾਰੀ ਮੈਂ ਤੇ ਇੱਥੇ ਆ ਗਈ ਤੇ ਦੀਦੀ ਦਈ ਸੀ ਵੱਲਾਂ ਵੇਖਣ ਤੇ ਆ ਕੇ ਤੇ ਹਾਂ ਵਾਲੀ ਮੜੀ ਜੀ ਉਹਨਾਂ ਨਾਲ ਗੱਲ ਛੇੜ ਲਈ ਤੇ ਤਾਂ।
ਆਹ ਦੀਦੀ ਨੇ ਤਾਂ ਕੋਈ ਚਵੰਤੀ ਲਾਉਣੀ ਹੁੰਦੀ ਆ, ਦੀਦੀ ਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਆ।
ਅਰਪਿੰਦਰ ਆ ਜਾ ਤੂੰ, ਰਹਿਣ ਦੇ ਇਹਨੂੰ, ਇਹਨੇ ਇਹੋ ਕੁਛ ਕਰਨਾ ਵਾ, ਆ ਜਾ ਆ ਜਾ।
ਆਹੋ ਲੈ ਜਾ ਲੈ ਜਾ ਇਹਨੂੰ। ਤਾਂ ਹੀ ਤੇ ਰਿਸ਼ਤਾ ਕਰਾਇਆ ਸੀਗਾ ਵੀ ਆਪਣੀਆਂ ਮਨਮਰਜ਼ੀਆਂ ਕਰੂੰ, ਤੇਰੀਆਂ ਨਹੀਂ ਚੱਲਣ ਦਿੰਦੀ, ਤੀਜਾ ਹਿੱਸਾ ਆਪਣਾ ਵੀ ਕੱਢਦੀ ਆ। ਤੈਨੂੰ ਮੈਂ ਮੱਤ ਦਿੰਨੀ ਆ ਜਿਹੜੀਆਂ ਚਲਾਕੀਆਂ ਤੂੰ ਕਰਦੀ ਫਿਰਦੀ ਆ। ਜੇ ਮੈਂ ਇਹਨਾਂ ਨਾਲ ਗੱਲ ਕਰ ਹੀ ਲਈ ਨਾ, ਭੂਵੇ ਹੀ ਚੜ ਗਈਆਂ ਦੋਵੇਂ ਜਾਣੀਆਂ। ਇਹਨਾਂ ਦਾ ਇਰਾਦਾ ਇਹ ਹੋ ਗਿਆ ਵੀ ਖੁਰੇ ਮੰਮੀ ਨੇ ਸਾਡੀ ਸਲਾਹ ਨਾਲ ਹੀ ਚੱਲਣਾ, ਜਿੱਦਾਂ ਹੀ ਕਿਹਾ ਉਦਾਂ ਹੀ ਕਰੂਗੀ, ਤੁਹਾਡੀ ਸਲਾਹ ਨਹੀਂ ਮੈਂ ਲੈਂਦੀ, ਮੈਂ ਤਾਂ ਉਦਾਂ ਹੀ ਗੱਲ ਕਰ ਬੈਠੀ ਹਾਂ। ਮੇਰਾ ਇਰਾਦਾ ਬਣ ਡਿਆ ਵੀ ਪਿੰਡ ਜਾਵਾਂ, ਵੀਰ ਨਾਲ ਗੱਲ ਕਰਾਂ, ਕੋਈ ਗੱਲ ਨਹੀਂ ਫਿਰ ਵੀ ਸਲਾਹ ਕੋਈ ਚੰਗੀ ਦਊ। ਇਹਨਾਂ ਨੇ ਤਾਂ ਇਦਾਂ ਹੀ ਕਰਦੀਆਂ ਰਹਿਣਾ। ਨਾਲੇ ਕਿੰਨਾ ਚਿਰ ਮੈਨੂੰ ਗਈ ਨੂੰ ਹੋ ਗਿਆ ਵਾ, ਆਪ ਦੋਵੇਂ ਜਾਣੀਆਂ ਤਿਆਰ ਹੁੰਦੀਆਂ, ਪਰਸ ਮੋਢੇ ਤੇ ਪਾਉਂਦੀਆਂ, ਚੁੱਪ ਕਰਕੇ ਨਿਕਲ ਜਾਂਦੀਆਂ ਵਾ। ਮੈਨੂੰ ਵੀ ਕਦੇ ਕਿਹਾ ਵਾ ਵੀ ਮੰਮੀ ਜਾਓ ਤੁਸੀਂ ਵੀ ਹੋ ਆਓ। ਕੋਈ ਗੱਲ ਨਹੀਂ, ਲਵਲੀ ਆਉਂਦਾ ਨਾ ਉਹਨੂੰ ਮੈਂ ਪੁੱਛਦੀ ਆ ਵੀ ਮੈਂ ਜਾਣਾ ਵਾ ਪਿੰਡ, ਜਾਂ ਤੇ ਮੇਰੇ ਨਾਲ ਚੱਲ ਤੇ ਜਾਂ ਮੈਨੂੰ ਅੱਡੇ ਤੋਂ ਚੜ੍ਹਾ ਆ। ਸਵੇਰੇ ਜਾਊਂਗੀ ਤੇ ਸ਼ਾਮਾਂ ਨੂੰ ਆ ਜਾਊਂਗੀ, ਨਾਲੇ ਕੰਮ ਧੰਦਾ ਕਰਨਗੀਆਂ। ਜੇ ਰਹਿਣਾ ਵੀ ਪਊ ਤੇ ਰਹਿ ਪਊ ਰਾਤ ਕੇ, ਮੈਨੂੰ ਕਿਹੜੀ ਫਸੀ ਪਈ ਆ ਵੀ ਸਾਰਾ ਘਰ ਮੈਂ ਹੀ ਵੇਖਣਾ ਹੁੰਦਾ ਵਾ। ਆ ਗਿਆ ਪੁੱਤ?
ਹੋਇਆ ਹੋ ਆ ਗਿਆ ਵਾਂ, ਪਾਣੀ ਡਾਉਣ ਗਿਆ ਸੀ।
ਅੱਛਾ ਡਾਹ ਆ ਵਾ।
ਕੀ ਗੱਲ ਬੜੇ ਗੁੱਸੇ 'ਚ ਫਿਰਨ ਡੇ ਜੇ?
ਗੁੱਸੇ 'ਚ ਕੀ ਫਿਰਨਾ ਵਾ, ਆ ਘਰ ਨਵੀਂ ਤੋਂ ਨਵੀਂ ਕੋਈ ਗੱਲ ਹੋ ਜਾਂਦੀ ਆ।
ਹਾਂ, ਕਿਉਂ ਹੁਣ ਕੀ ਹੋ ਗਿਆ ਵਾ?
ਹੁਣਾ ਕੀ ਆ, ਦੋਵੇਂ ਜਾਣੀਆਂ ਬਾਹਰ ਗੱਲਾਂ ਡਈਆਂ ਸੀ ਉਹ ਕਰਨ ਪੈਲੀ ਦੀਆਂ।
ਅੱਛਾ,
ਜੇ ਮੈਂ ਇਹਨਾਂ ਨੂੰ ਪੁੱਛ ਹੀ ਲਿਆ ਵੀ ਪੈਲੀ ਮਿਲਣ ਡਈ ਤਾਂ ਲੈ ਲਈਏ, ਤੇ ਆਹ ਜਿਹੜੀ ਵੱਡੀ ਆ ਨਾ ਇਹ ਤਾਂ ਕਪੱਤ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ, ਤੇ ਨਿੱਕੀ ਨੂੰ ਵੀ ਸਿਖਾਲ ਸਿਖਾਲ ਕੇ ਉਦਾਂ ਦੀ ਕਰਤਾ ਵਾ।
ਉਹ ਮੈਨੂੰ ਵੀ ਡਈ ਸੀ ਰੁਪਿੰਦਰ ਪੁੱਛਣ, ਤੇ ਮੈਂ ਹੁਣ ਜੇ ਮੰਨਣ ਡੇ ਆ ਨਾ ਸਾਰੇ ਜਾਣੇ ਤੇ ਤੁਸੀਂ ਵਿੱਚ ਨਾ ਲੱਤ ਨਾ ਅੜਾਓ।
ਹਾਂ ਆਹੋ
ਤੇ ਮੈਂ ਹੁਣ ਸੂਏ ਦਾ ਪਾਣੀ ਆਉਂਦਾ ਵਾ ਤੇ ਉਹ ਲੈਣੀ ਤੇ ਪੈਣੀ ਆ। ਚੱਲ ਮੈਂ ਕਿੱਲਾ ਨਹੀਂ ਤੇ ਅੱਧਾ ਕਿੱਲਾ ਤੇ ਲਿਆ ਲਈ ਨੇ ਜਿੱਧਰ ਖਾਲ ਲੱਗਦਾ ਵਾ। ਨਾ ਕਿਸੇ ਦੀ ਮੈਂ ਕਿਹਾ ਲਾਗੇ ਬੰਬੀ ਆ, ਦਸਾਂ ਕਿੱਲਿਆਂ 'ਚ ਫਸਲ ਕਿੱਦਾਂ ਪਾਲਣੀ ਮੁੜ ਕੇ।
ਨਾ ਬੜੀ ਵੱਧ ਘੱਟ ਹੋਈ ਮੇਰੇ ਨਾਲ ਕਿ ਬਾਹਰ
ਲੈ
ਇੰਨੀਆਂ ਗੱਲਾਂ ਕੀਤੀਆਂ ਕਿਤੇ ਗੱਲ ਕਰਨ ਵਾਲੀ ਨਹੀਂ। ਪੁੱਤ ਜਿੰਨਾ ਜ਼ਮੀਨਾਂ
ਤੇ ਤੁਸੀਂ ਵੀ ਉੱਥੇ ਤਮਾਸ਼ਾ ਲਾਇਆ ਤੇ ਆਂਢ ਗੁਆਂਢ ਨੂੰ ਨਾ ਪਤਾ ਲੱਗਾ ਹੋਊਗਾ।
ਮੈਂ ਤਮਾਸ਼ਾ ਕੀ ਲਾਉਣਾ ਸੀ, ਦੋਵੇਂ ਜਾਣੀਆਂ ਲੱਗੀਆਂ ਸੀ, ਮੈਂ ਤਾਂ ਬਾਥਰੂਮ ਚ ਨਿਕਲ ਰਹੀ ਹਾਂ ਬੁਰਿਆਂ ਪਾਪਾ ਨੂੰ, ਮੈਨੂੰ ਕੀ ਪਤਾ ਸੀਗਾ।
ਮੰਨ ਲਓ ਹੋਰ ਕਿਸੇ ਨੂੰ ਪਤਾ ਲੱਗ ਜੇ ਵੀ ਪੈਲੀ ਉੱਥੇ ਮਿਲਣ ਡਈ ਆ ਤੇ ਕੋਈ ਛੱਡੂਗਾ?
ਤਾਂ ਲੱਗਣਾ ਹੀ ਆ ਜਦੋਂ ਗੇਟ ਗਾੜੀ ਖਲੋਤੀਆਂ ਸੀ, ਘਰ ਥਾਂ ਹੈ ਨਹੀਂ ਗੱਲਬਾਤ ਕਰਨ ਨੂੰ।
ਆਹ
ਤੇ ਨਾਲੇ ਪੈਲੀਆਂ ਦਾ ਇਹਨਾਂ ਨੂੰ ਕੀ ਪਤਾ, ਜੇ ਪਿੱਛੇ ਕਿਸੇ ਨੇ ਲਈ ਹੋਵੇ ਤਾਂ ਫੇਰ ਹੀ ਆ ਨਾ। ਸਾਨੂੰ ਨੀ ਚਾਹੀਦੀ ਪੈਲੀ, ਸਾਨੂੰ ਨੀ ਚਾਹੀਦੀ। ਜਿਹੜੇ ਲੈਂਦੇ ਆ ਨਾ ਪੈਲੀਆਂ, ਉਹ ਤੇ ਇਹ ਗੱਲ ਕਹਿੰਦੇ ਆ ਵੀ ਲਓ ਨਾਲ ਬਣ ਡਈ ਤਾਂ ਬਣਾਓ ਸਾਡੀ ਸਗੋਂ।
ਓਏ ਆਹੋ ਤੇ ਆਪਣੀ ਬਣਨੀ ਆ, ਕਿਹੜੀ ਕਿਸੇ ਦੀ ਬਣਨੀ ਆ?
ਨਾ ਇੰਨੀ ਇਹਨਾਂ ਨੂੰ ਸਮਝ ਹੀ ਨਹੀਂ। ਤੇ ਮੇਰਾ ਇਰਾਦਾ ਬਣ ਡਿਆ ਵੀ ਤੇਰੇ ਨਾਨਕੇ ਜਾਵਾਂ, ਤੇ ਜਾਂ ਤੇ ਮੇਰੇ ਨਾਲ ਚੱਲ ਤੇ ਜਾਂ ਮੈਨੂੰ ਅੱਡੇ ਤੋਂ ਚੜਾਇਆ।
ਨਾ ਨਾ, ਜੇ ਮੈਂ ਇਹਦੇ ਨਾਲ ਚਲ ਗਿਆ ਤੇ ਮਾਮੇ ਨੇ ਸਵਾਲ ਜਵਾਬ ਬੜੇ ਕਰਨੇ ਆ, ਉੱਥੇ ਜਾ ਕੇ ਮੈਂ ਫਸ ਜਾਣਾ ਵਾ। ਕੋਈ ਗੱਲ ਨਹੀਂ, ਇਹਨੂੰ ਕੋਈ ਬਹਾਨਾ ਮਾਰ ਦਿੰਦਾ। ਮਾਤਾ, ਜੇ ਮੈਂ ਤੇਰੇ ਨਾਲ ਚਲ ਗਿਆ ਨਾ ਤੇ ਮਗਰੋਂ ਕੰਮ ਸਾਰਾ ਰੁਕ ਜਾਣਾ ਵਾ। ਮੈਨੂੰ ਪਤਾ ਉਹਨਾਂ ਨੇ ਆਉਣ ਨੀ ਗਾ ਦੇਣਾ।
ਵੇ ਨਹੀਂ ਲਵਲੀ, ਜੇ ਤੂੰ ਮੇਰੇ ਨਾਲ ਗਿਆ ਨਾ ਫੇਰ ਮੈਂ ਸਾਥ ਦੇਣੀ ਆ ਜਾਣਾ ਵਾ, ਤੇ ਜੇ ਮੈਂ ਬੱਸੇ ਗਈ ਫੇਰ ਰਾਤ ਲੱਗ ਜਾਣੀ ਮੈਨੂੰ।
ਉਹ ਜੇ ਮਾਮਾ ਕਹੂਗਾ ਵੀ ਰਹਿ ਪੋ, ਤੇ ਹੁਣ ਸਿਆਣੇ ਬਿਆਣੇ ਨੂੰ ਕੀ ਕਵਾਂਗੇ? ਉਹਨਾਂ ਕਹਿਣਾ ਭਾਰਾਂ ਦੇ ਪੈਣ ਡੇ, ਇੰਨੇ ਚਿਰਾਂ ਬਾਅਦ ਆਏ ਆ, ਤੇ ਨਾ ਇਹਨਾਂ ਦੋਵਾਂ ਨੂੰ ਧਾਰਾਂ ਹੀ ਕੱਢਣੀਆਂ ਆਉਂਦੀਆਂ ਵਾਂ।
ਚੱਲ ਫਿਰ ਮੈਨੂੰ ਚੜਾਇਆ ਬੱਸ ਤੇ, ਜਾਣਾ ਤਾਂ ਮੈਂ ਤਾਂ ਵਾਂ, ਇੱਕ ਸਿਆਣਾ ਵਾ, ਸਲਾਹ ਚੰਗੀ ਦਊ। ਦੂਜੀ ਗੱਲ ਇਹ ਆ ਵੀ ਪੈਸੇ ਥੁੜ ਗਏ ਤੇ ਉਹਨੇ ਹੀ ਸਾਥ ਦੇਣਾ ਵਾ।
ਉਹ ਆਹੋ
ਇਹ ਜਿਹੜੀਆਂ ਗੱਲਾਂ ਕਰਦੀਆਂ ਇਹਨਾਂ ਕਿਹੜਾ ਪੇਕਿਆਂ ਤੋਂ ਲੈ ਕੇ ਆਉਣਾ, ਇਹ ਗੱਲਾਂ ਹੀ ਕਰਨ ਜੋਗੀਆਂ ਵਾ।
ਉਹ ਆਹੋ, ਚੱਲ ਨਾਲੇ ਉਹਨਾਂ ਕੋਲ ਚਾਰ ਹੈਗੇ ਆ, ਜੇ ਕਿਤੇ ਹੋਰ ਭੀੜ ਆਊਗੀ ਤੇ ਉਹਨਾਂ ਕੋਲ ਲੈ ਆਵਾਂਗੇ।
ਚੱਲ ਫਿਰ ਠੀਕ ਆ, ਮੈਂ ਹੋ ਜਾਨੀ ਆ ਤਿਆਰ ਤੇ ਮੈਨੂੰ ਚੜਾਇਆ।
ਚੱਲ ਇਹਨਾਂ ਨੂੰ ਕਹਿ ਜਾ ਵੀ ਸਬਜ਼ੀ ਭਾਜੀ ਬਣਾ ਲੈਣਗੇ ਮਗਰੋਂ।
ਕੋਈ ਨੀ, ਮੈਂ ਦੱਸ ਦਿੰਨੀ ਰੁਪਿੰਦਰ ਨੂੰ।
ਆਹੋ, ਤੇ ਮੈਨੂੰ ਦੱਸ ਦਿਓ ਜਦੋਂ ਤਿਆਰ ਹੋ ਜਾਓਗੇ।
ਲੈ ਰੁਪਿੰਦਰ, ਹੈ ਕਿਤੇ ਕਲਾ ਮੁੱਕਣ ਦਿੰਦੀ ਏ।
ਚੱਲ ਕੋਈ ਨੀ ਦੀਦੀ, ਫੇਰ ਆ ਜਾਊਗੀ, ਝੱਟ ਤੇ ਆ ਜਾਂਦੀ, ਕਿਹੜਾ ਪਤਾ ਲੱਗਣ ਦਿੰਦੀ ਆ। ਅਸੀਂ ਤਾਂ ਓਦਾਂ ਹੀ ਵਿਹਾਰੀ ਗੱਲ ਕਰਨ ਦਈਆਂ।
ਆ ਤੇ ਜਾਂਦੀ ਆ ਤੇ ਪਰ ਗੱਲ ਨੂੰ ਖਤਮ ਤੇ ਕਰੇ। ਐਵੇਂ ਹੀ ਉਹ ਗੱਲ ਲੈ ਕੇ ਤੇ ਬਹਿ ਜਾਂਦੀ, ਜਿੱਥੇ ਵੇਖ ਲੈਂਦੀ ਦੋਵਾਂ ਨੂੰ ਖਲੋਤੀਆਂ ਨੂੰ ਤੇ ਉੱਥੇ ਜਾ ਕੇ ਤੇ ਰੌਲਾ ਪਾਉਣ ਲੱਗ ਪੈਂਦੀ। ਹੁਣ ਆਂਢ ਗੁਆਂਢ ਸੁਣਦਾ ਹੋਊਗਾ ਤੇ ਕੀ ਕਹਿੰਦਾ ਹੋਊਗਾ ਦੱਸ।
ਤੇ ਲੋਕਾਂ ਗੱਲਾਂ ਹੀ ਕਰਨੀਆਂ, ਲੋਕਾਂ ਨੇ ਕੀ ਕਹਿਣਾ ਵਾ?
ਨਾ
ਲੋਕਾਂ ਨੇ ਤੇ ਇਹੋ ਹੀ ਕਹਿਣਾ ਵੀ ਲੈ ਬਹੁਤ ਸੋਹਣਾ ਕਰਨ ਡਈ ਨੋਹਾਂ ਦੇ ਨਾਲ।
ਰੁਪਿੰਦਰ, ਮੈਂ ਨਾ ਜਰੀ ਕਵਾਂਡੇ ਚੱਲੀ ਆ।
ਵਾਂਢੇ ਚੱਲੇ ਆ ਮੈਂ ਕਿੱਥੇ?
ਆਹੋ, ਮੈਂ ਨਾਨਕੇ ਚੱਲੀ ਤੁਹਾਡੇ, ਕਿੰਨਾ ਚਿਰ ਹੋ ਗਿਆ ਮੈਨੂੰ ਗਈ ਨੂੰ।
ਅਚਾਨਕ ਸਲਾਹ ਬਣਾ ਲਈ, ਕੀ ਗੱਲ ਵਾ?
ਆਹੋ, ਮੇਰਾ ਜੀ ਜਿਹਾ ਕਰਨ ਡਿਆ ਸੀ ਜਾਣ ਨੂੰ ਤੇ ਮੈਂ ਕਿਹਾ ਜਾ ਕੇ ਹੋ ਕੇ ਆਵਾਂ।
ਤੇ ਚੱਲ ਕੋਈ ਨੀ, ਇਹਨਾਂ ਨੂੰ ਲੈ ਜਾਓ ਨਾਲ।
ਲਵਲੀ ਇਹਨੂੰ ਮੈਂ ਪੁੱਛਿਆ ਸੀਗਾ ਤਾਂ ਕਹਿਣ ਡਿਆ ਸੀ ਵੀ ਬਾਹਰ ਦਾ ਪਾਣੀ ਧਾਣੀ ਵੇਖਣਾ ਹੁੰਦਾ ਵਾ, ਧਾਰ ਡੋਕਾ ਵੀ ਕੱਢਣਾ ਹੁੰਦਾ ਵਾ, ਫਿਰ ਮੁਸ਼ਕਲ ਹੋ ਜਾਂਦੀ ਆ।
ਅੱਛਾ। ਹਾਂਜੀ।
ਤੇ ਮੈਂ ਕਿਹਾ ਚੱਲ ਤੂੰ ਮੈਨੂੰ ਬੱਸੇ ਚੜਾਇਆ।
ਚੱਲ ਵੇਖ ਲਓ, ਕੋਈ ਨੀ, ਤੇ ਆ ਜਾਓਗੇ ਸ਼ਾਮ ਨੂੰ ਕਿ ਜਾਂ ਰਹਿਣਾ ਫਿਰ?
ਚੱਲ ਮੈਂ ਵੇਖ ਲੂੰਗੀ, ਜੇ ਤੇ ਆਉਣ ਦਿੱਤਾ ਉਹਨਾਂ ਨੇ ਤਾਂ ਆ ਜਾਊਂਗੀ, ਜੇ ਜ਼ਿਆਦਾ ਜ਼ੋਰ ਲਾਇਆ ਫੇਰ ਮੈਂ ਰਹਿ ਪਊਂਗੀ।
ਹਾਂਜੀ। ਚੱਲ ਕੋਈ ਗੱਲ ਨੀ, ਰਹਿਣਾ ਹੋਊ ਤੇ ਰਹਿ ਪਿਓ।
ਗੱਲ ਪੁੱਤ ਇਹ ਆ, ਤੇਰੇ ਡੈਡੀ ਤੋਂ ਬਾਅਦ ਉਹਨਾਂ ਮੇਰਾ ਬੜਾ ਸਾਥ ਦਿੱਤਾ ਵਾ।
ਹਾਂਜੀ।
ਹੁਣ ਵੀ ਜਦੋਂ ਕਿਤੇ ਲੋੜ ਹੁੰਦੀ ਆ ਨਾ, ਤੁਹਾਡੇ ਮਾਮੇ ਨੂੰ ਮੈਂ ਫੋਨ ਕਰਾਂ ਨਾ, ਉਹ ਭੱਜਾ ਆਉਂਦਾ ਵਾ। ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ।
ਹਾਂਜੀ। ਨਹੀਂ ਨਹੀਂ, ਚਲੋ ਅੰਮੀ ਜਾਣਾ ਹੀ ਚਾਹੀਦਾ, ਨਾਲੇ ਗਏ ਵੀ ਕਦੋਂ ਦੇ ਆ। ਕੋਈ ਨੀ, ਤੁਸੀਂ ਹੋ ਆਓ, ਅਸੀਂ ਸਾਂਭ ਲੈਂਦੇ ਮਗਰੋਂ ਕੰਮ।
ਆਹ ਤਾਂ ਕੰਮ ਕਰ ਵੇਖ ਲਿਓ ਫਿਰ।
ਨਹੀਂ ਕੋਈ ਨੀ, ਵੇਖ ਲਾਂਗੇ ਅਸੀਂ।
ਚੱਲ ਰੁਪਿੰਦਰ, ਸਬਜ਼ੀ ਤੂੰ ਬਣਾਤੀ ਆ ਤੇ ਮੈਂ ਗੁੰਨ ਲਾਂ ਆਟਾ।
ਚੰਗਾ।
ਠੀਕ ਹੈ ਜੀ।
ਕੋਈ ਨੀ, ਰਹਿ ਪਓ ਤੁਸੀਂ ਚਾਰ।